8,99,000 ਦੀ ਰੇਂਜ ਦੇ ਵਿੱਚ ਇੰਨੇ ਫੀਚਰ ਗੱਡੀ ਨੇ ਦਿੱਤੇ, ਬਹੁਤ ਜ਼ਿਆਦਾ ਫੀਚਰ ਨੇ ਗੱਡੀ ਦੇ ਵਿੱਚ। ਐਡੀ ਵੱਡੀ ਸਕਰੀਨ ਯਾਰ ਕੀਆ ਦੀ ਵੀ ਹੋਰ ਕਿਸੇ ਗੱਡੀ 'ਚ ਨਹੀਂ ਆਉਂਦੀ ਹੈਗੀ। ਬੇਸ਼ੱਕ ਤੁਸੀਂ ਮੈਚ ਕਰਕੇ ਦੇਖ ਲਓ, 30 ਇੰਚ ਦੀ ਸਕਰੀਨ ਆ, ਮਤਲਬ ਇੱਥੋਂ ਸਟਾਰਟ ਹੁੰਦੀ ਆ। ਤੇ ਆ ਆ ਗਿਆ ਇਹਦਾ ਸੈਂਟਰ, ਠੀਕ ਆ। ਸੈਂਟਰ ਤੋਂ ਵੀ ਮਤਲਬ ਪੌਣੇ ਡੈਸ਼ਬੋਰਡ ਦੇ ਉੱਤੇ ਸਕਰੀਨ ਲੱਗੀ ਆ। ਇਹ ਗੱਡੀ ਦੇ ਵਿੱਚ ਕਿਸੇ ਵੀ ਬੰਦੇ ਨੂੰ, ਤੁਸੀਂ ਕਿਤੇ ਬਾਹਰ ਪਹਾੜਾਂ 'ਚ ਜਾਂਦੇ ਹੋ, ਘਮੇਰ ਆਉਣ ਲੱਗ ਜਾਂਦੇ ਨਾ ਆਪਾਂ ਨੂੰ, ਉਹ ਵੀ ਕਿਸੇ ਬੰਦੇ ਨੂੰ ਘਮੇਰ ਨਹੀਂ ਆਊ, ਕਿਸੇ ਨੂੰ ਜੀ ਕੱਚਾ ਮਹਿਸੂਸ ਨਹੀਂ ਹੋਊ, ਉਲਟੀ ਨਹੀਂ ਆਊਗੀ। ਇਹ ਇੱਕੋ ਇੱਕ ਗੱਡੀ ਆ ਕੀਆ ਦੀ ਜਿਹਦੇ ਵਿੱਚ ਚਾਰੇ ਵੈਂਟੀਲੇਟਰ ਸੀਟਾਂ ਆਉਂਦੀਆਂ ਨੇ ਤੇ ਚਾਰੇ ਟਾਕੀਆਂ ਦੇ ਉੱਤੇ ਇਹ ਵੈਂਟੀਲੇਸ਼ਨ ਵਾਲੀਆਂ ਜਿਹੜੀਆਂ ਸਵਿੱਚਾਂ ਨੇ। ਟਰੈਕਸ਼ਨ ਮੋਡ ਆ ਗਿਆ। ਜੇ ਤੁਹਾਡੀ ਗੱਡੀ ਕਿਤੇ ਫਸ ਜਾਂਦੀ ਆ, ਮਤਲਬ ਧੱਸ ਗਈ ਗੱਡੀ ਗਾਰੇ ਗੂਰੇ 'ਚ, ਤਾਂ ਤੁਸੀਂ ਇਹ ਬਟਨ ਦਾ ਪ੍ਰੈਸ ਕਰਕੇ ਗੱਡੀ ਇੱਕਦਮ ਜ਼ੋਰ ਮਾਰਦੀ ਆ, ਜਿੱਦਾਂ ਕਿ 4 ਵੀਲ ਡਰਾਈਵ ਗੱਡੀਆਂ ਕਰਦੀਆਂ, ਤਾਂ ਉਹ ਗੱਡੀ ਉੱਥੋਂ ਨਿਕਲ ਜਾਂਦੀ ਆ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਸਪੈਸ਼ਲ ਹੋਣ ਵਾਲੀ ਹੈ ਕਿਉਂਕਿ ਤੁਹਾਨੂੰ ਆਪਾਂ ਬਹੁਤ ਸਾਰੀਆਂ ਗੱਡੀਆਂ ਨਹੀਂ ਦਿਖਾਉਂਦੇ, ਸਿਰਫ ਇੱਕ ਇੱਕ ਗੱਡੀ ਦਿਖਾਵਾਂਗੇ, ਕੀਆ ਦੀ ਸਿਰੋਸ ਜਾਂ ਸਾਇਰੋਸ, ਤੁਸੀਂ ਜੋ ਵੀ ਕਹਿਣਾ ਕਹਿ ਸਕਦੇ ਹੋ। ਬਹੁਤ ਸੋਹਣੀ ਗੱਡੀ ਆ, ਨਵੀਂ ਲਾਂਚ ਹੋਈ ਆ। ਥੋੜਾ ਥੋੜਾ ਡਿਜ਼ਾਈਨ ਇਹਦਾ ਮੇਰੇ ਹਿਸਾਬ ਦੇ ਨਾਲ ਡਿਫੈਂਡਰ ਨਾਲ ਮਿਲਦਾ, ਤਾਂ ਕਰਕੇ ਮੈਂ ਇਹਨੂੰ ਮਿੰਨੀ ਡਿਫੈਂਡਰ ਕਹਿ ਰਿਹਾ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਕਰਕੇ ਦੱਸਿਓ। ਇਹ ਰਹੀ ਕੀਆ ਦੀ ਚਾਬੀ। ਇੱਕੋ ਜਿਹੀਆਂ ਦੋ ਚਾਬੀਆਂ ਮਿਲਦੀਆਂ ਨੇ। ਇੱਕ ਸਾਈਡ ਦੇ ਉੱਤੇ ਇਹਦੇ ਤਿੰਨ ਬਟਨ ਨੇ, ਲੌਕ ਵਾਲਾ, ਅਨਲੌਕ ਵਾਲਾ ਤੇ ਡਿੱਗੀ ਖੋਲ੍ਹਣ ਵਾਲਾ। ਇੱਕ ਸਾਈਡ ਤੇ ਹੈਗਾ ਇਹ ਗੱਡੀ ਸਟਾਰਟ ਕਰਨ ਵਾਲਾ ਬਟਨ। ਬਾਹਰੋਂ ਗੱਡੀ ਸਟਾਰਟ ਹੋ ਜਾਂਦੀ। ਕਿੱਦਾਂ ਹੁੰਦੀ ਤੁਹਾਨੂੰ ਆਪਾਂ ਕਰਕੇ ਦਿਖਾਉਣੇ ਆ। ਪਹਿਲਾਂ ਜਿਹੜਾ ਇਹਦਾ ਲੌਕ ਵਾਲਾ ਬਟਨ ਹੈ, ਦੋ ਵਾਰ ਪ੍ਰੈਸ ਕਰਨਾ, ਉਸ ਤੋਂ ਬਾਅਦ ਇਹ ਪ੍ਰੈਸ ਕਰਕੇ ਰੱਖਣਾ ਤੇ ਸਮਝੋ ਗੱਡੀ ਸਟਾਰਟ, ਤੇ ਇੱਥੋਂ ਹੀ ਗੱਡੀ ਬੰਦ। ਇਹ ਫੀਚਰ ਕਿੱਦਾਂ ਲੱਗਿਆ ਕਮੈਂਟ ਕਰ ਦਿਓ। ਤੇ ਜਿਹੜੀ ਗੱਡੀ ਦੀ ਲੁੱਕ ਆ, ਪਹਿਲਾਂ ਆਪਾਂ ਸਟਾਰਟਿੰਗ ਤੋਂ ਫਰੰਟ ਤੋਂ ਹੀ ਸਟਾਰਟ ਕਰਦੇ ਹਾਂ। ਇਹਦੇ ਵਿੱਚ ਤਿੰਨ ਲਾਈਟਾਂ ਆ ਜਾਂਦੀਆਂ ਨੇ, ਤਿੰਨੇ LED, ਤੇ ਸਾਈਡ ਤੇ LED DRL ਆ ਜਾਂਦਾ, ਠੀਕ ਆ। ਇੱਥੇ ਪਿਆਨੋ ਬਲੈਕ ਦੀ ਜਿਹੜੀ ਆ ਤੁਹਾਨੂੰ ਫਿਨਿਸ਼ਿੰਗ ਮਿਲ ਜਾਂਦੀ ਆ, ਜਿਹੜੀ ਘੈਂਟ ਲੱਗਦੀ ਆ। ਕੀਆ ਦੀ ਬ੍ਰਾਂਡਿੰਗ ਹੋ ਜਾਂਦੀ ਆ। ਤੇ ਬਾਕੀ ਫਰੰਟ ਜਿਹੜੀ ਲੁੱਕ ਆ ਥੋੜਾ ਜਿਹਾ ਡਿਫੈਂਡਰ ਨਾਲ ਮੈਚ ਖਾਂਦੀ ਆ। ਤੇ ਬਾਕੀ ਆ ਗਈ ਸਾਈਡ ਪ੍ਰੋਫਾਈਲ। ਸਾਈਡ ਪ੍ਰੋਫਾਈਲ ਤੋਂ ਵੀ ਥੋੜੀ ਥੋੜੀ ਡਿਫੈਂਡਰ ਦੀ ਤਰ੍ਹਾਂ ਲੱਗਦੀ ਆ। ਤੇ ਇਹਦੇ ਵਿੱਚ 17 ਇੰਚ ਦਾ ਅਲਾਏ ਆ ਜਾਂਦਾ ਤੇ ਟਾਇਰ ਆ ਜਾਂਦਾ, ਡਾਇਮੰਡ ਕੱਟ ਲਾਇਆ ਜਾਂਦਾ, ਬਹੁਤ ਸੋਹਣਾ। ਤੇ ਜਿਹੜੇ ਡੋਰ ਹੈਂਡਲ ਨੇ ਇਸ ਤਰ੍ਹਾਂ ਦੇ ਆ ਜਾਂਦੇ ਨੇ, ਰੇਂਜ ਰੋਵਰ ਵਾਲੇ, XUV 700 ਚ ਵੀ ਆਉਂਦੇ ਆ ਇਹ। ਇਹਨੂੰ ਕਹਿ ਦਿੰਦੇ ਆ ਸਟ੍ਰੀਮ ਡੋਰ ਹੈਂਡਲ। ਇਦਾਂ ਪ੍ਰੈਸ ਕਰਕੇ ਇਹਨੂੰ ਆਪਾਂ ਇਦਾਂ ਖੋਲ ਸਕਦੇ ਆ, ਇਦਾਂ। ਤੇ ਸ਼ੀਸ਼ੇ ਆ ਜਾਂਦੇ ਆ, ਸ਼ੀਸ਼ੇ ਦੇ ਉੱਤੇ ਟਰਨ ਇੰਡੀਕੇਟਰ ਆ ਜਾਂਦਾ। 360 ਡਿਗਰੀ ਕੈਮਰਾ ਇਹਦੇ ਵਿੱਚ ਨਹੀਂ ਆਉਂਦਾ, ਟੌਪ ਮਾਡਲ ਦੇ ਵਿੱਚ ਆਉਂਦਾ, ਟੌਪ ਤੋਂ ਇੱਕ ਥੱਲੇ ਵਾਲਾ ਮਾਡਲ ਆ। ਪਿੱਛੇ LED ਲਾਈਟਾਂ ਆ ਜਾਂਦੀਆਂ ਨੇ ਤੇ ਥੱਲੇ ਵੀ ਆ ਜਾਂਦੀਆਂ ਨੇ। ਤੇ ਪਿੱਛੋਂ ਥੋੜੀ ਫਲੈਟ ਆ। ਕਿੱਦਾਂ ਤੁਹਾਨੂੰ ਲੁੱਕ ਲੱਗਦੀ ਆ ਤੁਸੀਂ ਕਮੈਂਟ ਕਰਕੇ ਦੱਸ ਦਿਓ, ਮੈਨੂੰ ਸੋਹਣੀ ਲੱਗੀ ਗੱਡੀ। ਤੇ ਬਾਕੀ ਆਪਾਂ ਅੰਦਰੋਂ ਤੁਹਾਨੂੰ ਫੀਚਰ ਦਿਖਾਉਣਾ। ਫੀਚਰਾਂ ਦੀ ਗੱਲ ਕਰੀਏ, ਫੀਚਰ ਬਹੁਤ ਜ਼ਿਆਦਾ ਗੱਡੀ ਦੇ ਵਿੱਚ। ਸਭ ਤੋਂ ਪਹਿਲਾਂ ਟਾਕੀ ਦੇ ਉੱਤੇ ਆ ਸ਼ੀਸ਼ੇ ਸਹੀ ਕਰਨ ਦੇ ਲਈ ਫੰਕਸ਼ਨ ਆ ਜਾਂਦੇ ਨੇ, ਲੈਫਟ ਰਾਈਟ ਵਾਲਾ ਫੰਕਸ਼ਨ ਆ ਜਾਂਦਾ, ਲੌਕ ਅਨਲੌਕ ਵਾਲਾ ਬਟਨ ਆ ਜਾਂਦਾ, ਚਾਰੇ ਪਾਵਰ ਵਿੰਡੋ ਆ ਜਾਂਦੀਆਂ ਨੇ। ਤੇ ਜਿਹੜਾ ਆਹ ਹੈਂਡਲ ਆ ਜਾਂਦਾ, ਇਹ ਆ ਜਾਂਦਾ ਸਿਲਵਰ ਦੇ ਵਿੱਚ। ਤੇ ਬਾਕੀ ਆਹ ਸੀਟ ਵੈਂਟੀਲੇਸ਼ਨ ਵਾਲੀ ਸਵਿਚ ਆ ਜਾਂਦੀ ਆ। ਇਹ ਇੱਕੋ ਇੱਕ ਗੱਡੀ ਆ ਕੀਆ ਦੀ ਜਿਹਦੇ ਵਿੱਚ ਚਾਰੇ ਵੈਂਟੀਲੇਟਰ ਸੀਟਾਂ ਆਉਂਦੀਆਂ ਨੇ ਤੇ ਚਾਰੇ ਟਾਕੀਆਂ ਦੇ ਉੱਤੇ ਇਹ ਵੈਂਟੀਲੇਸ਼ਨ ਵਾਲੀਆਂ ਜਿਹੜੀਆਂ ਸਵਿੱਚਾਂ ਨੇ। ਉਸ ਤੋਂ ਬਾਅਦ ਇਲੈਕਟ੍ਰੋਨਿਕ ਸੀਟਾਂ ਆ ਜਾਂਦੀਆਂ ਨੇ, ਇੱਥੋਂ ਹੀ ਰਿਕਲਾਈਨ ਹੁੰਦੀ ਆ ਸੀਟ ਤੇ ਇੱਥੋਂ ਹੀ ਅੱਗੇ ਪਿੱਛੇ ਹੁੰਦੀ ਆ। ਜੇ ਤੁਸੀਂ ਉੱਪਰ ਨੀਚੇ ਕਰਨੀ ਆ ਤਾਂ ਤੁਹਾਨੂੰ ਜਿਹੜਾ ਆਹ ਹੈਂਡਲ ਦਿੱਤਾ ਮੈਨੂਅਲੀ, ਇਹ ਇੱਦਾਂ ਕਰਨੀ ਪੈਣੀ ਹੈ ਨਾ। ਜੇ ਤੁਹਾਡੇ ਲਵੇ ਆਹ ਚਾਬੀ ਹੈ ਨਾ, ਇਹਦੇ ਕਿਤੇ ਚਾਬੀ ਲੱਗਣੀ ਨਹੀਂ ਹੈਗੀ, ਕੀਲੈਸ ਐਂਟਰੀ ਆ। ਤੇ ਇੱਕ ਚੀਜ਼ ਹੋਰ, ਇਹ ਚਾਬੀ ਤੁਹਾਡੀ ਜੇਬ 'ਚ ਹੋਊਗੀ, ਤੁਹਾਨੂੰ ਚਾਬੀ ਕੱਢਣ ਦੀ ਲੋੜ ਨਹੀਂ। ਜੇ ਗੱਡੀ ਲੌਕ ਕਰਨੀ ਆ ਤੁਸੀਂ ਇੱਥੋਂ ਇੱਕ ਵਾਰ ਇੱਦਾਂ ਪ੍ਰੈਸ ਕਰਨਾ ਤੇ ਗੱਡੀ ਲੌਕ ਹੋ ਜੂ। ਅਨਲੌਕ ਕਰਨੀ ਆ ਤਾਂ ਵੀ ਤੁਸੀਂ ਇੱਥੋਂ ਪ੍ਰੈਸ ਕਰਨਾ। ਦੋਨੋਂ ਸਾਈਡ ਤੇ ਜਿਹੜੀ ਆਪਸ਼ਨ ਹੈਗੀ ਆ, ਮਤਲਬ ਕਿ ਰਿਕੁਐਸਟ ਸੈਂਸਰ ਦਿੱਤੇ ਹੋਏ ਨੇ ਇਹਦੇ ਵਿੱਚ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦਾ ਜਿਹੜਾ ਪੁਸ਼ ਬਟਨ ਸਟਾਰਟ ਆ, ਵੱਡੀਆਂ ਗੱਡੀਆਂ ਦੇ ਵਾਂਗੂ ਇੱਥੇ ਦਿੱਤਾ ਹੋਇਆ, ਤੇ ਇਹਨੂੰ ਪ੍ਰੈਸ ਕਰਾਂਗੇ, ਸਕਰੀਨ ਚੱਲ ਪਈ। ਸਕਰੀਨ ਦੇ ਵਿੱਚ ਦਿੱਤੀ ਹੋਈ ਆ 30 ਇੰਚ ਦੀ, ਜਿਹਦੇ ਵਿੱਚ 12.5 ਇੰਚ ਦੇ ਵਿੱਚ ਆਹ 12.5 ਇੰਚ ਹੋ ਗਈ, ਇਹਦੇ ਵਿੱਚ ਹੈਗੀ ਆ ਇਨਫੋਟੇਨਮੈਂਟ ਸਿਸਟਮ, ਮਤਲਬ ਕਿ ਮਿਊਜ਼ਿਕ ਸਿਸਟਮ ਆ ਗਿਆ। ਤੇ ਵਿਚਾਲੇ 5 ਇੰਚ ਦੇ ਵਿੱਚ ਜਿਹੜਾ AC ਵਾਲੇ ਫੰਕਸ਼ਨ ਆਉਂਦੇ ਆ। ਵਿਚਾਲੇ ਜਿਹੜੀ ਆ 5 ਇੰਚੀ ਸਕਰੀਨ ਆ, ਇਹਦੇ ਵਿੱਚ AC ਦੇ ਫੰਕਸ਼ਨ ਆ ਜਾਂਦੇ ਨੇ। ਤੇ ਜਿਹੜਾ ਆ ਗਿਆ ਇੱਧਰ, ਇਹਦੇ ਵਿੱਚ ਤੁਹਾਨੂੰ ਜਿਹੜਾ ਇਹਦਾ ਡਿਜੀਟਲ ਕਲਸਟਰ ਮੀਟਰ ਮਿਲ ਜਾਂਦਾ, ਠੀਕ ਆ। ਤੇ ਆਹ ਬਟਨ ਜਿਹੜਾ ਹੈਗਾ ਇੱਥੇ, ਇਹ ਹੈਗਾ ਜੇਕਰ ਤੁਸੀਂ ਗੱਡੀ ਚੱਲਦੇ ਚੱਲਦੇ ਆਪਣਾ ਬੈਕ ਕੈਮਰਾ ਔਨ ਕਰਨਾ ਚਾਹੁੰਦੇ ਹੋ ਤਾਂ ਇਹ ਬਟਨ ਪ੍ਰੈਸ ਕਰਨ ਨਾਲ ਥੋੜ੍ਹੀ ਡਰਾਈਵ ਕਰਦੇ ਕਰਦੇ ਤੁਸੀਂ ਬੈਕ ਕੈਮਰਾ ਔਨ ਕਰ ਸਕਦੇ ਹੋ ਤਾਂ ਕਿ ਤੁਸੀਂ ਪਿੱਛੋਂ ਦੇਖ ਸਕੋ। ਤੇ ਜਿਹੜਾ ਆਹ ਬਟਨ ਆ, ਇਹ ਹੈਗਾ ਫਰੰਟ ਵਾਲੇ ਪਾਰਕਿੰਗ ਸੈਂਸਰ, ਜੇ ਤੁਸੀਂ ਬੰਦ ਜਾਂ ਔਨ ਕਰਨਾ ਚਾਹੁੰਦੇ ਹੋ, ਔਨ ਆਫ ਕਰਨਾ ਚਾਹੁੰਦੇ ਹੋ। ਕਈ ਵਾਰ ਆਪਾਂ ਟ੍ਰੈਫਿਕ ਦੇ ਵਿੱਚ ਹੁੰਦੇ ਹਾਂ ਤਾਂ ਗੱਡੀਆਂ ਨੇੜੇ ਨੇੜੇ ਹੁੰਦੀਆਂ ਤਾਂ ਇਹ ਬੀਪ ਕਰਦੇ ਰਹਿੰਦੇ ਨੇ, ਉੱਥੇ ਆਪਾਂ ਨੂੰ ਬੰਦ ਕਰਨੇ ਪੈ ਜਾਂਦੇ ਨੇ, ਤਾਂ ਇੱਥੋਂ ਤੁਸੀਂ ਬੰਦ ਵੀ ਕਰ ਸਕਦੇ ਹੋ। ਸਟੀਅਰਿੰਗ ਦੀ ਗੱਲ ਕਰੀਏ, ਡਿਊਲ ਡੀ ਸ਼ੇਪ ਸਟੀਅਰਿੰਗ ਆ ਜਾਂਦਾ, ਹੋਰ ਇਹ ਕਿਸੇ ਵੀ ਕੰਪਨੀ ਦੀ ਗੱਡੀ 'ਚ ਨਹੀਂ ਆਉਂਦਾ। ਤੇ ਕੀਆ ਦਾ ਬਹੁਤ ਸੋਹਣਾ ਜਿਹੜਾ ਇੱਥੇ ਬ੍ਰਾਂਡਿੰਗ ਹੋਈ ਹੋਈ ਆ। ਬਾਕੀ ਇਹਦੇ ਵਿੱਚ ਸਾਰੇ ਫੰਕਸ਼ਨ ਆ ਜਾਂਦੇ ਨੇ, ਮੋਡ ਆ ਜਾਂਦੇ ਨੇ, ਡਰਾਈਵ ਮੋਡ, ਜਿਹਦੇ ਵਿੱਚ ਅਲੱਗ-ਅਲੱਗ ਡਰਾਈਵ ਮੋਡ ਆ ਜਾਂਦੇ ਨੇ। ਤੇ ਇੱਧਰ ਟਰੈਕਸ਼ਨ ਮੋਡ ਆ ਗਿਆ, ਜੇ ਤੁਹਾਡੀ ਗੱਡੀ ਕਿਤੇ ਫਸ ਜਾਂਦੀ ਆ, ਮਤਲਬ ਧੱਸ ਗਈ ਗੱਡੀ ਗਾਰੇ ਗੂਰੇ 'ਚ, ਤਾਂ ਤੁਸੀਂ ਇਹ ਬਟਨ ਪ੍ਰੈਸ ਕਰਕੇ ਗੱਡੀ ਇੱਕਦਮ ਜ਼ੋਰ ਮਾਰਦੀ ਆ, ਜਿੱਦਾਂ ਕਿ 4 ਵੀਲ ਡਰਾਈਵ ਗੱਡੀਆਂ ਕਰਦੀਆਂ, ਤਾਂ ਉਹ ਗੱਡੀ ਉੱਥੋਂ ਨਿਕਲ ਜਾਂਦੀ ਆ। ਉੱਦਾਂ 4 ਵੀਲ ਡਰਾਈਵ ਨਹੀਂ ਹੈਗੀ ਇਹ, ਪਰ ਟਰੈਕਸ਼ਨ ਮੋਡ ਇਹਦੇ ਵਿੱਚ ਹੈਗਾ। ਤੇ ਇੱਥੇ ਤੁਹਾਨੂੰ ਸਾਰੀ ਸਟੀਅਰਿੰਗ ਕੰਟਰੋਲ ਮਿਲ ਜਾਂਦੇ ਨੇ, ਵੋਲੀਅਮ ਅਪ ਡਾਊਨ ਵਾਲੇ ਬਟਨ ਹੋ ਗਏ, ਠੀਕ ਆ। ਬਾਕੀ ਇਹਦੇ ਵਿੱਚ ਕੀ ਕਹਿੰਦੇ ਹੁੰਦੇ ਆ, ਕਰੂਜ਼ ਕੰਟਰੋਲ ਆ ਗਿਆ, ਆ ਫੋਨ ਕਾਲ ਵਾਲੇ ਸਾਰੇ ਆਪਸ਼ਨ ਜਿਹੜੇ ਉਹ ਵੀ ਇੱਥੇ ਮਿਲ ਜਾਂਦੇ ਨੇ। ਇਸ ਤੋਂ ਇਲਾਵਾ ਸਨਰੂਫ ਦੀ ਗੱਲ ਕਰੀਏ, ਇਹਦੇ ਵਿੱਚ ਪੈਨਾਰੋਮਿਕ ਸਨਰੂਫ ਮਿਲ ਜਾਂਦਾ। ਇੱਕ ਟੱਚ ਨਾਲ ਸਨਰੂਫ ਖੁੱਲ੍ਹ ਰਿਹਾ, ਬਹੁਤ ਸਮੂਥ ਆ, ਕੋਈ ਲੈਕ ਨਹੀਂ ਹੈਗੀ। ਇਹ ਨਹੀਂ ਹੈਗਾ ਕਿ ਸਨਰੂਫ ਫਸ ਫਸ ਕੇ ਚੱਲ ਰਿਹਾ। ਜੇ ਆਪਾਂ ਇੱਥੇ ਰੋਕਣਾ ਚਾਹੁੰਦੇ ਤਾਂ ਰੋਕ ਸਕਦੇ ਹਾਂ। ਇਸ ਤੋਂ ਬਾਅਦ ਇੱਕ ਪ੍ਰੈਸ ਨਾਲ ਹੀ ਸਨਰੂਫ ਜਿਹੜਾ ਬੰਦ ਹੋ ਰਿਹਾ। ਜਿੱਥੇ ਤੁਸੀਂ ਰੋਕਣਾ ਚਾਹੁੰਦੇ ਹੋ ਉੱਥੇ ਰੁਕ ਜੂਗਾ। ਦੇਖੋ, ਇਹ ਚੀਜ਼ ਵੀ ਵਧੀਆ। ਉਸ ਤੋਂ ਇਲਾਵਾ ਇੱਥੇ ਤੁਹਾਨੂੰ ਇੱਕ ਸਨਗਲਾਸ, ਮਤਲਬ ਐਨਕਾਂ ਰੱਖਣ ਦੇ ਲਈ ਜਿਹੜਾ ਹੋਲਡਰ ਮਿਲ ਜਾਂਦਾ, LED ਲਾਈਟਾਂ ਮਿਲ ਜਾਂਦੀਆਂ ਨੇ। ਕੀਆ ਵੱਲੋਂ ਇਨਬਿਲਟ ਇਹਦੇ ਵਿੱਚ ਡੈਸ਼ ਕੈਮ ਮਿਲ ਜਾਂਦਾ, ਜਿਹਦੇ ਵਿੱਚ ਬਾਹਰ ਦੀ ਤੇ ਅੰਦਰ ਦੀ ਦੋਨੋਂ ਸਾਈਡ ਦੀ ਰਿਕਾਰਡਿੰਗ ਹੁੰਦੀ ਰਹਿੰਦੀ ਆ। ਤੇ ਜੇ ਤੁਸੀਂ ਅੰਦਰ ਦੀ ਰਿਕਾਰਡਿੰਗ ਵੋਇਸ ਦੇ ਨਾਲ ਕਰਨਾ ਚਾਹੁੰਦੇ ਹੋ, ਵੀ ਮਤਲਬ ਕਿ ਸਾਊਂਡ ਵੀ ਆਵੇ, ਤਾਂ ਉਹ ਵੀ ਕਰ ਸਕਦੇ ਹੋ। ਜੇ ਬੰਦ ਕਰਨਾ ਚਾਹੁੰਦੇ ਹੋ ਸਾਊਂਡ ਤਾਂ ਬੰਦ ਵੀ ਹੋ ਜਾਊਗੀ। ਮਤਲਬ ਕੰਪਨੀ ਵੱਲੋਂ ਹੀ ਡੈਸ਼ ਕੈਮ ਮਿਲਦਾ ਇਹਦੇ ਵਿੱਚ, ਤੁਹਾਨੂੰ ਅਲੱਗ ਤੋਂ ਲਵਾਉਣ ਦੀ ਲੋੜ ਨਹੀਂ ਹੈਗੀ। ਜਿਹੜਾ ਇਹਦਾ ਟੌਪ ਵੇਰੀਐਂਟ ਆਉਂਦਾ, ਉਹਦੇ ਵਿੱਚ ਤੁਹਾਨੂੰ ਅਡਾਸ 2 ਲੈਵਲ ਦਾ ਮਿਲ ਜਾਂਦਾ ਤੇ 360 ਡਿਗਰੀ ਕੈਮਰਾ ਜਿਹੜਾ ਉਹ ਵੀ ਮਿਲ ਜਾਂਦਾ। ਬਟ ਇਹਦੇ ਵਿੱਚ ਅਡਾਸ 2 ਲੈਵਲ ਤੇ 360 ਡਿਗਰੀ ਕੈਮਰਾ ਨਹੀਂ ਆਉਂਦਾ, ਟੌਪ ਤੋਂ ਇੱਕ ਥੱਲੇ ਵਾਲਾ ਮਾਡਲ ਆ। 8,99,000 ਦੀ ਰੇਂਜ ਦੇ ਵਿੱਚ ਇੰਨੇ ਫੀਚਰ ਗੱਡੀ ਨੇ ਦਿੱਤੇ, ਬਹੁਤ ਜ਼ਿਆਦਾ ਫੀਚਰ ਨੇ ਗੱਡੀ ਦੇ ਵਿੱਚ। ਐਡੀ ਵੱਡੀ ਸਕਰੀਨ ਯਾਰ ਕੀਆ ਦੀ ਵੀ ਹੋਰ ਕਿਸੇ ਗੱਡੀ 'ਚ ਨਹੀਂ ਆਉਂਦੀ ਹੈਗੀ। ਬੇਸ਼ੱਕ ਤੁਸੀਂ ਮੈਚ ਕਰਕੇ ਦੇਖ ਲਓ, 30 ਇੰਚ ਦੀ ਸਕਰੀਨ ਆ, ਮਤਲਬ ਇੱਥੋਂ ਸਟਾਰਟ ਹੁੰਦੀ ਆ ਤੇ ਆਹ ਆ ਗਿਆ ਇਹਦਾ ਸੈਂਟਰ, ਠੀਕ ਆ। ਸੈਂਟਰ ਤੋਂ ਵੀ ਮਤਲਬ ਪੌਣੇ ਡੈਸ਼ਬੋਰਡ ਦੇ ਉੱਤੇ ਸਕਰੀਨ ਲੱਗੀ ਆ, ਪੌਣੇ ਡੈਸ਼ਬੋਰਡ ਦੇ ਉੱਤੇ ਆਪਾਂ ਇਦਾਂ ਕਹਿ ਸਕਦੇ ਆ। ਬਾਕੀ ਇਹਦੇ ਵਿੱਚ ਇਹ ਗੱਡੀ ਹੈਗੀ ਆ ਆਟੋਮੈਟਿਕ ਗੇਅਰ ਵਾਲੀ। ਆਟੋਮੈਟਿਕ ਗੇਅਰ ਦੇ ਨਾਲ ਨਾਲ ਇਹਦੇ ਵਿੱਚ ਪੈਡਲ ਸ਼ਿਫਟਰ ਦਿੱਤੇ ਨੇ, ਨੇੜੇ ਕਰਕੇ ਦਿਖਾ ਦੀ। ਆਹ ਜਿਹੜੇ ਪੈਡਲ ਨੇ, ਇਹ ਤੁਸੀਂ ਮੈਨੂਅਲੀ ਗੇਅਰ ਸ਼ਿਫਟ ਕਰ ਸਕਦੇ ਹੋ, ਮਤਲਬ ਕਿ ਇਹਨੇ ਆਪਦੇ ਹਿਸਾਬ ਨਾਲ ਗੇਅਰ ਬਦਲਣਾ ਹੁੰਦਾ, 2000 ਜਾਂ 1800 RPM ਦੇ ਉੱਤੇ ਜਾ ਕੇ ਗੇਅਰ ਬਦਲਣਾ ਹੁੰਦਾ। ਬਟ ਜੇ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਇੱਕਦਮ ਗੱਡੀ ਨੂੰ ਭਜਾਉਣਾ ਚਾਹੁੰਦੇ ਹੋ ਛੋਟਾ ਗੇਅਰ ਕਰਕੇ, ਤਾਂ ਆਹ ਪੈਡਲ ਤੋਂ ਤੁਸੀਂ ਗੇਅਰ ਨੂੰ ਛੋਟਾ ਕਰ ਸਕਦੇ ਹੋ। ਜੇ ਗੇਅਰ ਵੱਡਾ ਕਰਨਾ ਚਾਹੁੰਦੇ ਹੋ ਆਪਦੀ ਮਰਜ਼ੀ ਨਾਲ, ਤਾਂ ਇੱਥੋਂ ਗੇਅਰ ਵੱਡਾ ਵੀ ਕਰ ਸਕਦੇ ਹੋ। ਇਹ ਹੈਗਾ ਪੈਡਲ ਸ਼ਿਫਟਰ, ਠੀਕ ਹੈ ਜੀ। ਇਸ ਤੋਂ ਇਲਾਵਾ ਲਿਆ ਨੇੜੇ, ਇੱਥੇ 12 ਵੋਲਟ ਦਾ ਜਿਹੜਾ ਸੌਕਟ ਮਿਲ ਜਾਂਦਾ, ਟਾਈਪ ਸੀ ਚਾਰਜਰ ਮਿਲ ਜਾਂਦਾ, ਟਾਈਪ ਸੀ ਚਾਰਜਰ ਮਿਲ ਜਾਂਦਾ, ਇੱਧਰ ਵੀ ਟਾਈਪ ਸੀ ਚਾਰਜਰ ਮਿਲ ਜਾਂਦਾ। ਤੇ ਜਿਹੜੀ ਆਹ ਸਵਿਚ ਆ, ਇਹ ਥੱਲੇ ਔਰੇਂਜ ਬੱਤੀ ਚੱਲ ਰਹੀ ਹੈ ਜਿਹੜੀ, ਇਹਦਾ ਮਤਲਬ ਆ ਕਿ ਤੁਸੀਂ ਫੋਨ ਨੂੰ ਸਕਰੀਨ ਮਿਰਰਿੰਗ ਕਰ ਸਕਦੇ ਹੋ, ਵੀ ਆਪਦਾ ਫੋਨ ਜਿਹੜਾ ਸਕਰੀਨ ਨਾਲ ਕਨੈਕਟ ਕਰ ਸਕਦੇ ਹੋ। ਜੇਕਰ ਇਕੱਲਾ ਚਾਰਜ ਕਰਨਾ ਚਾਹੁੰਦੇ ਹੋ ਤਾਂ ਇੱਥੇ ਇਕੱਲਾ ਚਾਰਜ ਹੋਊਗਾ। ਬਾਕੀ ਇਹਦੇ ਵਿੱਚ ਵਾਇਰਲੈਸ ਚਾਰਜਿੰਗ ਆ ਜਾਂਦੀ ਹੈ, ਜਿਹੜੀ ਬਹੁਤ ਵਧੀਆ ਪ੍ਰੋਪਰ ਕੰਮ ਕਰਦੀ ਹੈ। ਮੈਂ ਆਪਣਾ ਫੋਨ ਰੱਖ ਕੇ ਦੇਖਿਆ ਸੀ, ਫੋਨ ਰੱਖਣ ਸਾਰ ਫੋਨ ਚਾਰਜਿੰਗ 'ਤੇ ਲੱਗ ਜਾਂਦਾ। ਇਹ ਨਹੀਂ ਹੈਗਾ ਕਿ ਵਾਰ-ਵਾਰ ਚੱਕ ਕੇ ਰੱਖਣਾ ਪੈਂਦਾ, ਬਹੁਤ ਛੇਤੀ ਕੰਮ ਕਰਦੀ ਆ। ਉਸ ਤੋਂ ਇਲਾਵਾ ਇੱਥੇ ਬਹੁਤ ਸਪੇਸ ਮਿਲ ਜਾਂਦੀ ਹੈ, ਇਹਦੇ ਵਿੱਚ ਕਾਫੀ ਕੁਛ ਰੱਖ ਸਕਦੇ ਹੋ ਤੁਸੀਂ। ਬਾਕੀ ਜੇ ਕੱਪ ਹੋਲਡਰ ਬਣਾਉਣਾ ਚਾਹੁੰਦੇ ਹੋ ਤੁਸੀਂ ਤਾਂ ਬਟਨ ਦਿੱਤੇ ਹੋਏ ਨੇ, ਇੱਥੋਂ ਇਹ ਕੱਪ ਹੋਲਡਰ ਬਣ ਜਾਂਦੇ ਨੇ। ਤੇ ਇੱਧਰ ਥੋੜ੍ਹੀ ਜਿਹੀ ਸਪੇਸ ਮਿਲ ਜਾਂਦੀ ਆ ਆਰਮ ਰੈਸਟ ਦੇ ਨਾਲ ਨਾਲ, ਠੀਕ ਹੈ ਜੀ। ਇਲੈਕਟ੍ਰੋਨਿਕ ਪਾਰਕਿੰਗ ਬ੍ਰੇਕ ਮਿਲ ਜਾਂਦੇ ਨੇ, ਮਤਲਬ ਤੁਹਾਨੂੰ ਹੈਂਡ ਬ੍ਰੇਕ ਲਾਉਣ ਲਈ ਲੀਵਰ ਖਿੱਚਣ ਦੀ ਲੋੜ ਨਹੀਂ, ਸਿਰਫ ਆਹ ਬਟਨ ਪ੍ਰੈਸ ਕਰਨਾ, ਜਿਹਦੇ ਨਾਲ ਤੁਹਾਨੂੰ ਇਹ ਮਤਲਬ ਇਹਦੇ ਹੈਂਡ ਬ੍ਰੇਕ ਲੱਗ ਜਾਣਗੇ। ਇਹ ਇਹਦੇ ਹੈਂਡ ਬ੍ਰੇਕ ਨੇ। AC auto climate ਮਿਲ ਜੂਗਾ, ਮਤਲਬ ਕਿ ਆਪਣੇ ਆਪ ਟੈਂਪਰੇਚਰ ਮੇਨਟੇਨ ਕਰਕੇ ਰੱਖੂ, ਆਟੋ AC ਆ ਗਿਆ, ਠੀਕ ਹੈ ਜੀ। ਤੇ ਇੱਕ ਬਹੁਤ ਵੱਡੀ ਚੀਜ਼ ਆ, ਕੰਪਨੀ ਕਲੇਮ ਕਰਦੀ ਆ ਕਿ ਇਹ ਗੱਡੀ ਦੇ ਵਿੱਚ ਕਿਸੇ ਵੀ ਬੰਦੇ ਨੂੰ, ਤੁਸੀਂ ਕਿਤੇ ਬਾਹਰ ਪਹਾੜਾਂ 'ਚ ਜਾਂਦੇ ਹੋ, ਘਮੇਰ ਆਉਣ ਲੱਗ ਜਾਂਦੇ ਨਾ ਆਪਾਂ ਨੂੰ, ਉਹ ਵੀ ਕਿਸੇ ਬੰਦੇ ਨੂੰ ਘਮੇਰ ਨਹੀਂ ਆਊ, ਕਿਸੇ ਨੂੰ ਜੀ ਕੱਚਾ ਮਹਿਸੂਸ ਨਹੀਂ ਹੋਊ, ਉਲਟੀ ਨਹੀਂ ਆਊਗੀ, ਕਿਉਂਕਿ ਇਹਦੇ ਜਿਹੜੇ ਸ਼ੀਸ਼ੇ ਨੇ ਬਹੁਤ ਵੱਡੇ ਦਿੱਤੇ ਹੋਏ ਨੇ, ਜਿਹਦੇ ਕਰਕੇ ਕੰਪਨੀ ਕਹਿੰਦੀ ਆ ਵੀ ਕਿਸੇ ਵੀ ਬੰਦੇ ਨੂੰ ਪਹਾੜਾਂ 'ਚ ਗੱਡੀ ਦੇ ਵਿੱਚ ਜਾਣ ਨਾਲ ਕੋਈ ਘਮੇਰ, ਕੋਈ ਉਲਟੀ ਵਗੈਰਾ ਨਹੀਂ ਆਊ। ਜੇਕਰ ਇਹ ਚੀਜ਼ ਸਹੀ ਆ ਤਾਂ ਇਹ ਸੱਚ ਆ, ਤਾਂ ਬਹੁਤ ਵਧੀਆ ਚੀਜ਼ ਆ ਉਹਨਾਂ ਲੋਕਾਂ ਲਈ ਜਿਹੜੇ ਕਿ ਪਹਾੜਾਂ 'ਚ ਜਾ ਕੇ ਉਲਟੀਆਂ ਕਰਨ ਲੱਗ ਜਾਂਦੇ ਨੇ। ਬਾਕੀ ਬਾਈ ਜੀ ਹਰਮਨ ਕਾਰਡਨ ਦਾ ਇਹਦੇ ਵਿੱਚ ਸਾਊਂਡ ਸਿਸਟਮ ਆ ਜਾਂਦਾ, ਚਾਰ ਟਾਕੀਆਂ ਦੇ ਉੱਤੇ, ਚਾਰਾਂ ਟਾਕੀਆਂ ਦੇ ਉੱਤੇ ਚਾਰ ਸਪੀਕਰ ਆ ਜਾਂਦੇ ਨੇ ਤੇ ਦੋ ਟਵਿੱਟਰ ਆ ਜਾਂਦੇ ਨੇ, ਇੱਕ ਇੱਧਰ ਆ, ਇੱਕ ਉੱਧਰਲੀ ਸਾਈਡ ਆ। ਤੇ ਡਿੱਗੀ ਦੇ ਵਿੱਚ ਸਬਵੂਫਰ ਆ ਜਾਂਦਾ ਹਰਮਨ ਕਾਰਡਨ ਦਾ, ਬਹੁਤ ਵਧੀਆ ਸਾਊਂਡ ਆ, ਠੀਕ ਹੈ ਜੀ। ਉਸ ਤੋਂ ਇਲਾਵਾ ਜੇ ਆਪਾਂ ਪਿੱਛੇ ਵਾਲੀਆਂ ਸੀਟਾਂ ਦੀ ਗੱਲ ਕਰੀਏ, ਮੈਂ ਜਿੱਦਾਂ ਤੁਹਾਨੂੰ ਕਿਹਾ ਸੀਗਾ ਕਿ ਚਾਰੇ ਵੈਂਟੀਲੇਟਰ ਸੀਟਾਂ ਆਉਂਦੀਆਂ ਨੇ, ਤਾਂ ਚਾਰਾਂ ਟਾਕੀਆਂ ਦੇ ਉੱਤੇ ਨਾ ਇੱਥੇ ਵੈਂਟੀਲੇਸ਼ਨ ਵਾਲੀਆਂ ਸੁੱਚਾਂ ਨੇਗੀਆਂ, ਮਤਲਬ ਕਿ ਤੁਸੀਂ ਆਪਣੀਆਂ ਚਾਰਾਂ ਸੀਟਾਂ ਦੇ ਵਿੱਚ AC ਵਾਲੀ ਹਵਾ ਤੇ ਹੀਟਰ ਵਾਲੀ ਹਵਾ, ਮਤਲਬ ਸਰਦੀਆਂ 'ਚ ਹਵਾ ਗਰਮ ਕਰਨਾ ਚਾਹੁੰਦੇ ਹੋ, ਗਰਮੀਆਂ 'ਚ ਠੰਡੀ ਕਰਨਾ ਚਾਹੁੰਦੇ ਹੋ, ਉਹ ਤੁਹਾਡੀ ਇੱਛਾ। ਇੱਥੋਂ ਆਹ ਸੁੱਚਾਂ ਤੋਂ ਤੁਸੀਂ ਮਤਲਬ ਕਿ ਵੈਂਟੀਲੇਸ਼ਨ ਸੀਟਾਂ ਨੇਗੀਆਂ। ਤਿੰਨ ਟਾਈਮ ਰਿਕਲਾਈਨ ਹੁੰਦੀ ਆ ਸੀਟ, ਇੱਥੇ ਇਹਦੇ ਲੱਗਿਆ ਹੋਇਆ ਇੱਕ ਨੰਬਰ ਤੇ ਉਰੇ ਰੱਖ ਸਕਦੇ ਹੋ ਉਹਨੂੰ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਰੱਖ ਸਕਦੇ ਹੋ, ਇੱਥੇ ਲਿਜਾ ਸਕਦੇ ਹੋ, ਮਤਲਬ ਕਿ ਇੰਨੀ ਜ਼ਿਆਦਾ ਰਿਕਲਾਈਨ ਹੋ ਜੂ। ਰਿਕਲਾਈਨ ਦੇ ਨਾਲ ਨਾਲ ਅੱਗੇ ਪਿੱਛੇ ਵੀ ਕਰ ਸਕਦੇ ਹੋ ਪਿੱਛੇ ਵਾਲੀਆਂ ਸੀਟਾਂ। ਤਾਂ ਇਹ ਫੀਚਰ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਜ਼ਰੂਰ ਦੱਸਿਓ। ਤੇ ਉਸੇ ਤਰ੍ਹਾਂ ਆਹ ਸੀਟ ਵੀ ਹੈ ਜਿਹੜੀ ਅੱਗੇ ਪਿੱਛੇ ਹੁੰਦੀ ਆ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਬਹਿ ਕੇ ਦਿਖਾਉਣਾ ਇਹਦੇ ਵਿੱਚ ਪਿੱਛੇ ਯਾਰ ਸਪੇਸ ਬਹੁਤ ਆ। ਆਹ ਸੀਟ ਜਿਹੜੀ ਫਰੰਟ ਵਾਲੀ ਆ, ਇਹ ਮੈਂ ਆਪਣੇ ਹਿਸਾਬ ਦੇ ਨਾਲ ਕੀਤੀ ਹੋਈ ਸੀ, ਤਾਂ ਕਿ ਮੇਰੀ ਹਾਈਟ ਦੇ ਹਿਸਾਬ ਨਾਲ ਕੀਤੀ ਹੋਈ ਸੀ, ਮੈਂ ਕਹਿੰਦਾ ਤਾਂ ਕਿ ਮੈਂ ਖੁੱਲ੍ਹਾ ਡੁੱਲਾ ਬੈਠ ਸਕਾਂ, ਠੀਕ ਆ, ਕਿਉਂਕਿ ਮੈਂ ਤੁਹਾਨੂੰ ਵਿੱਚੋਂ ਫੀਚਰ ਦਿਖਾਉਣੇ ਸੀ, ਉਸ ਕਰਕੇ ਮੈਂ ਬਹੁਤ ਪਿੱਛੇ ਕੀਤੀ ਹੋਈ ਸੀ। ਬਟ ਆਹ ਸੀਟ ਇੰਨੀ ਪਿੱਛੇ ਕਰਨ ਦੇ ਬਾਅਦ ਵੀ ਆਹ ਸੀਟ ਦੇ ਉੱਤੇ ਮੇਰੇ ਤੁਸੀਂ ਆਹ ਦੇਖੋ ਵੀ ਕਿੰਨੀ ਸਪੇਸ ਆ ਜਿਹੜੀ ਗੱਡੀ ਦੇ ਵਿੱਚ ਬਚੀ ਹੋਈ ਆ, ਤੇ ਮੈਂ ਪੂਰਾ ਐਂ ਆਰਾਮ ਨਾਲ ਬੈਠਾ। ਤੇ ਹੈਡਰੂਮ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ, ਮੈਂ ਸਿੱਧਾ ਹੋਇਆ ਬੈਠਾ ਤੇ ਮੇਰੀ ਹਾਈਟ 6 ਫੁੱਟ ਪਲੱਸ ਆ, ਤਾਂ ਵੀ ਮੇਰਾ ਸਿਰ ਜਿਹੜਾ ਨਹੀਂ ਛੱਤ ਨਾਲ ਨਹੀਂ ਲੱਗ ਰਿਹਾ। ਇੱਥੇ ਤੁਹਾਨੂੰ ਹੈਂਡਲ ਮਿਲ ਜਾਂਦੇ ਨੇ ਤੇ ਇੱਧਰ LED ਲਾਈਟਾਂ ਮਿਲ ਜਾਂਦੀਆਂ ਨੇ। ਇਹ ਦੋਨੋਂ ਟਾਕੀਆਂ ਦੇ ਉੱਪਰ, ਇੱਧਰ ਵੀ ਆ, ਦੋਨੋਂ ਸਾਈਡਾਂ ਤੇ ਨੇ, ਠੀਕ ਆ। ਤੇ ਆਹ ਸੀਟ ਦੇ ਪਿੱਛੇ ਵੱਡੀ ਜੇਬ ਮਿਲ ਜਾਂਦੀ ਆ, ਇੱਕ ਛੋਟੀ ਜੇਬ ਮਿਲ ਜਾਂਦੀ ਆ ਜਿਹਦੇ ਵਿੱਚ ਆਪਾਂ ਕੋਈ ਫੋਨ ਵਗੈਰਾ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਪਿੱਛੇ ਵਾਲੀਆਂ ਸੀਟਾਂ ਦੇ ਵਿੱਚ ਤੁਹਾਨੂੰ ਆਹ ਪਰਦੇ ਮਿਲ ਜਾਂਦੇ ਨੇ, ਇਹ ਬੇਸ ਮਾਡਲ ਤੋਂ ਹੀ ਮਿਲਦੇ ਨੇ। ਇੱਥੇ ਦੋ ਟਾਈਪ ਸੀ ਚਾਰਜਿੰਗ ਪੁਆਇੰਟ ਮਿਲ ਜਾਂਦੇ ਨੇ। ਇੱਥੇ ਫੋਨ ਰੱਖਣ ਦੀ ਥੋੜ੍ਹੀ ਸਪੇਸ ਮਿਲ ਜਾਂਦੀ ਆ। ਆਹ ਏਸੀ ਆ ਗਿਆ ਪਿੱਛੇ ਵਾਲਾ ਤੇ ਇੱਥੇ ਇੱਕ ਛੋਟੀ ਜਿਹੀ ਡਿਸਪਲੇ ਆ, ਤੁਹਾਨੂੰ ਚਲਾ ਕੇ ਦਿਖਾਉਣਾ। ਇੱਥੋਂ ਤੁਸੀਂ ਜਿਹੜਾ ਏਸੀ ਆ, ਪਿੱਛੇ ਵਾਲਾ ਏਸੀ ਆ, ਇਹਨੂੰ ਵੱਧ ਘੱਟ ਜਿਹੜਾ ਕਰ ਸਕਦੇ ਹੋ ਆਪਦੇ ਹਿਸਾਬ ਨਾਲ। ਟੈਂਪਰੇਚਰ ਜਿਹੜਾ ਇਹਨੂੰ ਆਪਦੇ ਹਿਸਾਬ ਨਾਲ ਤੁਸੀਂ ਟੈਂਪਰੇਚਰ ਵੀ ਸੈੱਟ ਕਰ ਸਕਦੇ ਹੋ। ਜੇਕਰ ਤੁਸੀਂ ਏਸੀ ਬੰਦ ਕਰਨਾ ਚਾਹੁੰਦੇ ਹੋ ਤਾਂ ਪਿੱਛੇ ਵਾਲਾ, ਤਾਂ ਇੱਥੋਂ ਏਸੀ ਵੀ ਬੰਦ ਹੋ ਜਾਊਗਾ। ਇਹ ਮਤਲਬ ਇੱਕ ਪਿੱਛੇ ਵਾਲਾ ਇੱਕ ਅਲੱਗ ਹੀ ਏਸੀ ਲੱਗਿਆ ਹੋਇਆ, ਇਹ ਕਹਿ ਸਕਦੇ ਹੋ। ਇਹ ਵੀ ਇੱਕ ਬਹੁਤ ਵਧੀਆ ਫੀਚਰ ਆ। ਤੁਹਾਨੂੰ ਕਿੱਦਾਂ ਲੱਗਿਆ ਦੱਸਿਓ। ਬਾਕੀ ਸੇਫਟੀ ਨੂੰ ਲੈ ਕੇ ਇਹਦੇ ਵਿੱਚ ਬੇਸ ਮਾਡਲ ਤੋਂ ਹੀ 6 ਏਅਰ ਬੈਗ ਆਉਂਦੇ ਆ, ਜੋ ਕਿ ਬਹੁਤ ਵਧੀਆ ਗੱਲ ਆ। ਤੇ ਪਿੱਛੇ ਵਾਲੀਆਂ ਟਾਕੀਆਂ ਦੇ ਉੱਤੇ ਲੈਦਰ ਦੀ ਜਿਹੜੀ ਫਿਨਿਸ਼ਿੰਗ ਮਿਲ ਜਾਂਦੀ ਆ, ਅੱਗੇ ਵਾਲੀਆਂ ਟਾਕੀਆਂ ਤੇ ਵੀ ਮਿਲਦੀ ਆ, ਸੌਫਟ ਟੱਚ ਮਿਲ ਜਾਂਦਾ। ਇੱਥੇ ਕਿਹਦਾ ਬਟਨ ਲੱਗਿਆ ਹੋਇਆ ਡਿੱਗੀ ਖੋਲ੍ਹਣ ਦੇ ਲਈ। ਤੇ ਬੂਟ ਸਪੇਸ ਦੀ ਜੇ ਆਪਾਂ ਗੱਲ ਕਰੀਏ, 465 ਲੀਟਰ ਦੀ ਜਿਹੜੀ ਬੂਟ ਸਪੇਸ ਮਿਲ ਜਾਂਦੀ ਆ, ਖੁੱਲ੍ਹੀ ਡੁੱਲੀ ਆ। ਆ ਇੱਧਰ ਇਹਦਾ ਸਬ ਵੂਫਰ ਆ ਜਾਂਦਾ ਤੇ ਪਰਲੀ ਸਾਈਡ ਤੇ ਇੱਕ ਡਿੱਗੀ ਦੇ ਵਿੱਚ ਲਾਈਟ ਵੀ ਦਿੱਤੀ ਹੋਈ ਆ, ਤਾਂ ਜੋ ਹਨੇਰੇ ਨੂਰੇ 'ਚ ਸਮਾਨ ਰੱਖਣ ਲਈ ਤੁਹਾਨੂੰ ਔਖਾ ਨਾ ਹੋਣਾ ਪਵੇ। ਤੇ ਥੱਲੇ ਸਿੰਪਲ ਟਾਇਰ ਆ ਜਾਂਦਾ ਇਹਦਾ, ਕੋਈ ਅਲਾਈ ਨਹੀਂ ਹੈਗਾ ਉਹਦੇ ਵਿੱਚ। ਤੇ ਬਾਕੀ ਪਾਨੇ, ਚਾਬੀਆਂ, ਜੋ ਵੀ ਚੀਜ਼ਾਂ ਨਾਲ ਮਿਲਦੀਆਂ ਨੇ, ਉਹ ਸਾਰੀਆਂ ਆ ਜਾਂਦੀਆਂ ਨੇ। ਇਹ ਗੱਡੀ ਪੈਟਰੋਲ ਤੇ ਡੀਜ਼ਲ ਦੋ ਵੇਰੀਐਂਟ ਦੇ ਵਿੱਚ ਮਿਲਦੀ ਆ, ਜਿਹਦੇ ਵਿੱਚ ਬੇਸ ਵੇਰੀਐਂਟ ਪੈਟਰੋਲ ਦਾ 8,99,000 ਤੋਂ ਸਟਾਰਟ ਹੋ ਜਾਂਦਾ ਤੇ ਡੀਜ਼ਲ ਦਾ ਵੇਰੀਐਂਟ ਆ ਜਿਹੜਾ 11 ਕੁ ਲੱਖ ਤੋਂ ਸਟਾਰਟ ਹੋ ਜਾਂਦਾ। ਇਹ ਐਕਸ ਸ਼ੋਰੂਮ ਪ੍ਰਾਈਸ ਨੇ, ਔਨ ਰੋਡ ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਮੈਂ ਤੁਹਾਨੂੰ ਐਕਸ ਸ਼ੋਰੂਮ ਪ੍ਰਾਈਸ ਦੱਸ ਰਿਹਾ। ਬਾਕੀ ਤੁਹਾਡੇ ਏਰੀਏ ਦੇ ਹਿਸਾਬ ਨਾਲ, ਸਟੇਟ ਦੇ ਹਿਸਾਬ ਨਾਲ ਥੋੜ੍ਹਾ ਬਹੁਤ ਇਹ ਚੇਂਜ ਜਿਹੜਾ ਔਨ ਰੋਡ ਦਾ ਫਰਕ ਪੈ ਜਾਂਦਾ, ਉਹ ਤੁਸੀਂ ਆਪਣਾ ਹਿਸਾਬ ਕਰਕੇ ਦੇਖ ਲਿਓ। ਤੇ ਬਾਕੀ ਡੀਜ਼ਲ ਦੇ ਵਿੱਚ ਮੈਨੂਅਲ ਤੇ ਆਟੋਮੈਟਿਕ ਦੋਨੇ ਮਿਲ ਜਾਂਦੇ ਨੇ, ਪੈਟਰੋਲ 'ਚ ਵੀ ਸੇਮ ਮੈਨੂਅਲ ਤੇ ਆਟੋਮੈਟਿਕ ਮਿਲ ਜਾਂਦੇ ਨੇ। ਜਿਹੜਾ ਇਹਦਾ ਡੀਜ਼ਲ ਵੇਰੀਐਂਟ ਨੇ, ਡੀਜ਼ਲ ਵੇਰੀਐਂਟ ਦੇ ਵਿੱਚ ਸ਼ੁਰੂ ਤੋਂ ਹੀ ਬੇਸ ਵੇਰੀਐਂਟ ਤੋਂ ਹੀ ਸਨਰੂਫ ਮਿਲਦਾ ਤੇ ਪੈਟਰੋਲ ਦਾ ਜਿਹੜਾ ਵੇਰੀਐਂਟ ਆ, ਉਹਦੇ ਇੱਕ ਵੇਰੀਐਂਟ 'ਚ ਸਨਰੂਫ ਨਹੀਂ ਆਉਂਦਾ, ਬਾਕੀ ਸਾਰੇ ਦੇ ਵਿੱਚ ਸਨਰੂਫ ਆਉਂਦਾ ਗਾ। ਤੇ ਕੀਆ ਨੇ ਸਾਇਰਸ ਦੇ ਵਿੱਚ ਇੰਨੇ ਜ਼ਿਆਦਾ ਫੀਚਰ ਦਿੱਤੇ, ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਫਿਊਚਰ ਦੇ ਵਿੱਚ ਇਹ ਗੱਡੀ ਲੈਣ ਬਾਰੇ ਸੋਚੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮੈਨੂੰ ਇਹ ਗੱਡੀ ਬਹੁਤ ਵਧੀਆ ਲੱਗੀ, ਤੁਹਾਨੂੰ ਕਿੱਦਾਂ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਜੇ ਕੋਈ ਪਲਾਨ ਕਰ ਰਿਹਾ, ਮੈਂ ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਆਪਾਂ ਖੜ੍ਹੇ ਹਾਂ ਬਈ ਸੰਗਰੂਰ ਸ਼ਹਿਰ ਏਜੰਸੀ ਦੇ ਵਿੱਚ, ਕੀਆ ਦੇ ਸ਼ੋਰੂਮ ਦੇ ਵਿੱਚ। ਜੇ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਤਾਂ ਮੈਂ ਥੱਲੇ ਨੰਬਰ ਮੈਂਸ਼ਨ ਕਰ ਦੂੰਗਾ। ਬਾਕੀ ਜਿਹੜੀ ਹੋਰ ਡਿਟੇਲ ਆ, ਤੁਸੀਂ ਉਹ ਵੀ ਇਹ ਨੰਬਰਾਂ ਦੇ ਉੱਤੇ ਕਾਲ ਕਰਕੇ ਲੈ ਸਕਦੇ ਹੋ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ, ਪਿਆਰ ਵੱਧ ਤੋਂ ਵੱਧ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।